ਵਿਸ਼ਵ वार्ता ਦੇਖ ਰਹੇ ਹੋ ਤੁਸੀਂ ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ ਪੰਜਾਬ ਦੇ ਵਿੱਚ ਅਪਰਾਧਾਂ ਨੂੰ ਅਤੇ ਅਪਰਾਧੀਆਂ ਨੂੰ ਖਤਮ ਕਰਨ ਦੇ ਲਈ ਪੰਜਾਬ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ। ਦਰਅਸਲ ਪੰਜਾਬ ਦੇ ਵਿੱਚ ਮਲੌਂਦ ਪਿੰਡ ਏਰੀਆ ਦੇ ਵਿੱਚੋਂ ਇੱਕ ਬੱਚਾ ਵਿਹੜੇ ਵਿੱਚ ਖੇਡ ਰਿਹਾ ਸੀ ਤਾਂ ਉਸ ਨੂੰ ਦੋ ਵਿਅਕਤੀਆਂ ਦੇ ਵੱਲੋਂ ਕਿਡਨੈਪ ਕੀਤਾ ਗਿਆ ਸੀ। ਇਸ ਤੋਂ ਬਾਅਦ ਪੰਜਾਬ ਪੁਲਿਸ ਮੁਸਤੈਦ ਹੋ ਜਾਂਦੀ ਹੈ ਅਤੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਜਾਂਦਾ ਹੈ। ਇਸ ਨੂੰ ਲੈ ਕੇ ਪੁਲਿਸ ਪਾਰਟੀਆਂ ਵੱਖ-ਵੱਖਰੇ ਨਾਕਿਆਂ ਤੇ ਅਲਰਟ ਜਾਰੀ ਕੀਤੇ ਨੇ ਤੇ ਲਗਾਤਾਰ ਪੰਜਾਬ ਪੁਲਿਸ ਇਸ ਨੂੰ ਲੱਭਣ ਲੱਗ ਜਾਂਦੀ ਹੈ ਕਿ ਆਖਰ ਕਿਹਨਾ ਵਿਅਕਤੀਆਂ ਦੇ ਵੱਲੋਂ ਇਸ ਬੱਚੇ ਨੂੰ ਅਗਵਾ ਕੀਤਾ ਗਿਆ ਇਸ ਪੂਰੀ ਘਟਨਾ ਦੇ ਵਿੱਚ ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਅਤੇ ਪੰਜਾਬ ਪੁਲਿਸ ਨੇ ਬੱਚਾ ਅਗਵਾ ਕਰਨ ਵਾਲੇ ਅਪਰਾਧੀਆਂ ਨੂੰ ਗ੍ਰਿਫਤਾਰ ਕਰ ਲਿਆ ਬੱਚਾ ਨੂੰ ਸੁਰੱਖਿਤ ਜਿਹੜਾ ਬੱਚਾ ਹੈ ਉਸ ਨੂੰ ਸੁਰੱਖਿਅਤ ਉਸਦੇ ਮਾਪਿਆਂ ਦੇ ਕੋਲ ਪਹੁੰਚਾ ਦਿੱਤਾ ਗਿਆ ਇਸ ਪੂਰੇ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਨੇ ਕਿਸ ਤਰ੍ਹਾਂ ਮੂਵਮੈਂਟ ਕੀਤੀ ਪੰਜਾਬ ਪੁਲਿਸ ਨੇ ਕਿਸ ਤਰ੍ਹਾਂ ਮੁਸਤਦੀ ਦੇ ਨਾਲ ਬੱਚੇ ਨੂੰ ਵੀ ਬਚਾਇਆ ਅਤੇ ਅਪਰਾਧੀਆਂ ਨੂੰ ਵੀ ਗ੍ਰਿਫਤਾਰ ਕੀਤਾ ਆ ਇਸ ਦੇ ਬਾਰੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਪੰਜਾਬ ਪੁਲਿਸ ਦੇ ਅਫਸਰਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰ੍ਹਾਂ ਪੰਜਾਬ ਪੁਲਿਸ ਨੇ ਇਸ ਕੇਸ ਨੂੰ ਹੱਲ ਕੀਤਾ ਅਤੇ ਕਿਸ ਤਰ੍ਹਾਂ ਉਹਨੇ ਉਹਨਾਂ ਨੇ ਵੱਖ-ਵੱਖ ਰੀਆਂ ਤਕਨੀਕਾਂ ਦੀ ਸਹਾਇਤਾ ਦੇ ਨਾਲ ਸੀਸੀਟੀਵੀ ਚਾਹੇ ਉਹ ਫੁਟੇਜ ਹੋਵੇ ਚਾਹੇ ਹੋਰ ਤਕਨੀਕੀ ਜਿਹੜੇ ਫੋਨ ਨੇ ਫੋਨ ਦੀ ਲੋਕੇਸ਼ਨ ਦੇ ਸਹਾਰੇ ਦੇ ਨਾਲ ਪੰਜਾਬ ਪੁਲਿਸ ਨੇ ਕਿਸ ਤਰ੍ਹਾਂ ਅਪਰਾਧੀਆਂ ਨੂੰ ਜਿਹੜਾ ਕਾਬੂ ਕੀਤਾ ਹੈ ਪੰਜਾਬ ਪੁਲਿਸ ਦੇ ਵੱਲੋਂ ਇਸ ਪੂਰੀ ਜਿਹੜੀ ਇਨਫੋਰਮੇਸ਼ਨ ਹੈ ਸਾਂਝੀ ਕੀਤੀ ਗਈ ਹੈ ਮਲੇਰ ਕੋਟਲਾ ਪੁਲਿਸ ਵੱਲੋਂ ਜਿਹੜਾ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਉਹਨਾਂ ਦੱਸਿਆ ਹੈ ਕਿ ਕਿਸ ਤਰ੍ਹਾਂ ਪੰਜਾਬ ਪੁਲਿਸ ਦੇ ਜਵਾਨਾਂ ਦੇ ਵੱਲੋਂ ਪਲ-ਪਲ ਦੀ ਜਿਹੜੀ ਖਬਰ ਲਈ ਜਾ ਰਹੀ ਸੀ ਕਿ ਆਖਰੀਆਂ ਦੀ ਲੋਕੇਸ਼ਨ ਕਿੱਥੇ ਆ ਬੱਚੇ ਨੂੰ ਕਿੱਥੇ ਰੱਖਿਆ ਗਿਆ ਇਸ ਪੂਰੇ ਵੇਰਵੇ ਬਾਰੇ ਸਾਂਝਾ ਕੀਤਾ ਗਿਆ ਪਲ-ਪਲ ਦੀ ਜਿਹੜੀ ਇਨਫੋਰਮੇਸ਼ਨ ਹੈ ਕਿਸ ਤਰ੍ਹਾਂ ਪੁਲਿਸ ਨੇ ਇਕੱਠੀ ਕੀਤੀ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਜਿਹੜੇ ਫੋਨ ਨੇ ਉਹਨਾਂ ਦੀ ਲੋਕੇਸ਼ਨ ਦੇ ਆਧਾਰ ਤੇ ਅਪਰਾਧੀਆਂ ਨੂੰ ਰਾਉਂਡ ਅਪ ਕੀਤਾ ਗਿਆ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਕਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਖੁਦ ਇਸ ਕੇਸ ਬਾਰੇ ਪਲ-ਪਲ ਦੀ ਇਨਫਰਮੇਸ਼ਨ ਲੈ ਰਹੇ ਸਨ ਅਤੇ ਉਹਨਾਂ ਨੇ ਵੀ ਇਸ ਗੱਲ ਦੀ ਸੁਨਿਸ਼ਚਿਤ ਕੀਤਾ ਕਿ ਬੱਚੇ ਨੂੰ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ ਅਤੇ ਲਗਾਤਾਰ ਉਹ ਵੀ ਰਾਤ ਤੇ ਦੇ ਵਿੱਚ ਸਨ ਪੰਜਾਬ ਪੁਲਿਸ ਦੇ ਅਤੇ ਪੂਰੀ ਐਸਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਮਲੇਰ ਕੋਟਲਾ ਪੁਲਿਸ ਨੇ ਇਹਨਾਂ ਨੂੰ ਅਰੈਸਟ ਕੀਤਾ ਅਤੇ ਉਸ ਤੋਂ ਬਾਅਦ ਬੱਚੇ ਨੂੰ ਕਿਸ ਤਰ੍ਹਾਂ ਸਫਲਤਾਪੂਰਵਕ ਜਿਹੜਾ ਉਸਦੇ ਮਾਪਿਆਂ ਦੇ ਹਵਾਲੇ ਕੀਤਾ ਗਿਆ ਆਓ ਐਸਪ੍ਰੈਸ ਕਾਨਫਰੰਸ ਦੇ ਕੁਝ ਖਾਸ ਅੰਸ਼ ਦੇਖ ਲੈਣੇ ਆ ਕਿ ਕਿਸ ਤਰ੍ਹਾਂ ਪੁਲਿਸ ਨੇ ਇਸ ਪੂਰੇ ਗੰਭੀਰ ਕੇਸ ਨੂੰ ਹਲ ਨਾ ਸਿਰਫ ਹੱਲ ਕੀਤਾ ਬਲਕਿ ਬੱਚੇ ਨੂੰ ਵੀ ਸੁਰੱਖਿਅਤ ਉਸਦੇ ਮਾਪਿਆਂ ਦੇ ਕੋਲ ਪਹੁੰਚਾਇਆ ਪਰਸੋਂ ਇੱਕ ਬੜੀ ਵੱਡੀ ਘਟਨਾ ਹੋਈ ਸੀਗੀ ਖੰਨੇ ਦੇ ਏਰੀਆ ਦੇ ਵਿੱਚ ਜਿਹਦੇ ਵਿੱਚ 5 ਸਾਲ ਦਾ ਇੱਕ ਬੱਚਾ ਪਵ ਕਿਰਨ ਸਿੰਘ ਨੂੰ ਅਗਵਾ ਕੀਤਾ ਗਿਆ ਸੀਗਾ ਮਲੌਤ ਪਿੰਡ ਦਾ ਏਰੀਆ ਸੀਗਾ ਉਹ ਆਪਣੇ ਵੇੜੇ 'ਚ ਖੇਡ ਰਿਹਾ ਸੀਗਾ ਤੇ ਦੋ ਬੰਦਿਆਂ ਨੇ ਇਹਨੂੰ ਅਗਵਾ ਕੀਤਾ ਗਿਆ ਜਦੋਂ ਅਗਵਾ ਹੋਇਆ ਤੇ ਕੰਟਰੋਲ ਰੂਮਸ ਤੇ ਪੂਰੇ ਪੰਜਾਬ 'ਚ ਅਲਰਟ ਕੀਤਾ ਗਿਆ ਤੇ ਸਾਰੀਆਂ ਪੁਲਿਸ ਪਾਰਟੀਆਂ ਨਾਕਿਆਂ ਨੂੰ ਅਲਰਟ ਕੀਤਾ ਗਿਆ ਜਿਹਦੇ ਵਿੱਚ ਬਾਅਦ 'ਚ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਮੂਵਮੈਂਟ ਸਾਡੇ ਇਲਾਕੇ 'ਚ ਹੋਈ ਹੈ ਇਦੇ ਵਿੱਚ ਫਿਰ ਅਸੀਂ SPD ਸਾਡੀ CI ਦੀ ਟੀਮਾਂ ਸਾਈਬਰ ਸੈੱਲ ਦੀਆਂ ਟੀਮਾਂ ਨੂੰ ਟਾਸ ਦਿੱਤਾ ਗਿਆ ਤੇ ਲੇਟ ਨਾਈਟ ਸਾਨੂੰ ਕੁਝ ਫੁਟੇਜ ਇਦਾਂ ਦੀ ਮਿਲੀਆਂ ਵੀ ਜਿਸ ਚ ਉਹ ਬੰਦੇ ਮੂੰਹ ਤੇ ਕਵਰ ਪਾਇਆ ਹੋਇਆ ਤੇ ਆਇਡੈਂਟੀਫਾਈ ਹੋਏ ਵੀ ਇਹੀ ਸ਼ੱਕੀ ਬੰਦੇ ਐ ਲੇਟ ਨਾਈਟ ਅਸੀਂ ਪਰਸੋਂ ਰਾਤ ਚਲਦੇ ਰਹੇ ਚਲਦੇ ਰਹੇ ਤੇ ਅਸੀਂ ਕਾਫੀ CCTV ਫੁਟੇਜ ਦੇਖੀਆਂ ਉਸ ਤੋਂ ਬਾਅਦ ਸਾਨੂੰ ਕੁਝ ਬੰਦੇ ਉਹਨਾਂ ਦੇ ਇਨਪੁਟ ਕੋਈ ਖੰਨਾ ਪੁਲਿਸ ਨੇ ਟੈਕਨੀਕਲੀ ਇਨਪੁਟ ਸ਼ੇਅਰ ਕੀਤੀਆਂ ਫਿਰ ਇਹਦੀ ਪੂਰੀ ਜਿਹੜੀ ਸੀਗੀ ਇੱਕ ਟੀਮ ਬਣੀ ਇਹਦੇ ਵਿੱਚ ਖੰਨਾ ਪੁਲਿਸ ਮੰਡੇਰਕੋਟਲਾ ਪੁਲਿਸ ਤੇ ਪਟਿਆਲਾ ਪੁਲਿਸ ਡੀਆਈਜੀ ਸਾਡੇ ਮਨਦੀਪ ਸਿੱਧੂ ਸਰ ਦੇ ਉਹ ਸੁਪਰਵਾਈਜ਼ ਕਰ ਰਹੇ ਸੀਗੇ ਇਹਦੇ ਵਿੱਚ ਸਾਨੂੰ ਲੈ ਕੱਲ ਦੁਪਹਿਰ ਬਾਅਦ ਜਾ ਕੇ ਦੋ ਬੰਦੇ ਅਸੀਂ ਰਾਉਂਡ ਅਪ ਕੀਤੇ ਜਿਹੜੇ ਕਿ ਮੇਨ ਕਿਊ ਸੀਗੇ ਤੇ ਇਹਦੇ ਵਿੱਚ ਜਿਹੜਾ ਬੰਦਾ ਮੇਨ ਸੀਗਾ ਜਸਪ੍ਰੀਤ ਉਹਦੇ ਵਿੱਚ ਬਾਅਦ ਚ ਸਾਨੂੰ ਪਤਾ ਲੱਗਿਆ ਵੀ ਜਦੋਂ ਇਹ ਦੋ ਬੰਦੇ ਰਾਉਂਡ ਅਪ ਹੋਏ ਤੇ ਜਸਪ੍ਰੀਤ ਨਾਂ ਦਾ ਬੰਦਾ ਹੋਰ ਹੈ ਜਿਹੜਾ ਉਹਨਾਂ ਦੇ ਪਿੰਡ ਦਾ ਹੀ ਸੀਗਾ ਤੇ ਕੈਨੇਡਾ ਤੋਂ ਆਇਆ ਹੋਇਆ ਸੀਗਾ ਇਹਨਾਂ ਨੇ ਫਰौती ਮੰਗੀ ਸੀਗੀ ਤੇ ਉਸ ਤੋਂ ਬਾਅਦ ਆਈਡੈਂਟੀਫਾਈ ਕੀਤਾ ਬਾਅਦ ਚ ਸਾਨੂੰ ਜਦੋਂ ਗੱਡੀ ਦਾ ਪਤਾ ਲੱਗਿਆ ਸੋ ਗੱਡੀ ਜਦੋਂ ਪਤਾ ਲੱਗੀ ਵੀ ਫੋਰਚਨਰ ਗੱਡੀ ਹੈ ਪਟਿਆਲੇ ਦੇ ਏਰੀਆ ਦੇ ਵਿੱਚ ਹੈ ਫਿਰ ਉਹ ਕੰਟਰੋਲ ਰੂਮ ਦੇ ਵਿੱਚ ਮੈਸੇਜ ਸ਼ੇਅਰ ਕੀਤਾ ਗਿਆ ਸਾਡੇ ਗਰੁੱਪ ਚ ਮੈਸੇਜ ਸ਼ੇਅਰ ਕੀਤਾ ਗਿਆ ਤੇ ਡੀਆਈਜੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀਗੇ ਮਾਨਯੋਗ ਡੀਜੀਪੀ ਸਾਹਿਬ ਵੀ ਇਸ ਨੂੰ ਮਿੰਟ ਟੂ ਮਿੰਟ ਮੋਨੀਟਰ ਕਰ ਰਹੇ ਸੀ ਸੀਐਮ ਸਾਹਿਬ ਵੀ ਮੋਨੀਟਰ ਕਰ ਰਹੇ ਸੀਗੇ ਤੇ ਜਦੋਂ ਪਤਾ ਲੱਗਿਆ ਵੀ ਬੱਚਾ ਉਸ ਗੱਡੀ ਚ ਹੈ ਤੇ ਨਾਲ ਦੀ ਨਾਲ ਮੈਸੇਜ ਕੀਤਾ ਫਿਰ ਜਿਹੜੀ ਸੀਆਈਡੀ ਪਟਿਆਲੇ ਦੀ ਟੀਮ ਸੀਗੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੂੰ ਬੱਚੇ ਨੂੰ ਰਿਕਵਰ ਕੀਤਾ ਤੇ ਜਿਹੜੀ ਕ੍ਰਾਸ ਫਾਇਰਿੰਗ ਦੇ ਵਿੱਚ ਉਹ ਕੱਲ ਸਾਰਿਆਂ ਨੂੰ ਪਤਾ ਹੈ ਵੀ ਉਹ ਨਿਊਟਰਲਾਈਜ਼ ਕੀਤਾ ਗਿਆ ਬੰਦਾ ਉਸ ਤੋਂ ਬਾਅਦ ਜਿਹੜੇ ਜਿਹੜੇ ਮਲੇਰਕੋਟੇ ਪੁਲਿਸ ਨੇ ਦੋ ਬੰਦੇ ਅਰੈਸਟ ਕੀਤੇ ਸੀਗੇ ਫਿਰ ਇੱਕ ਮੈਸੇਜ ਆਂਦਾ ਵੀ ਇਨਾਂ ਕੋਲ ਇੱਕ ਵੈਪਨ ਹੋਣ ਵੈਪਨ ਹੋਣ ਦਾ ਹੈਗਾ ਸ਼ੰਕਾ ਹੈਗੀ ਹੈ ਉਹਦੇ ਵਿੱਚ ਫਿਰ ਸਾਡੀਆਂ ਜਿਹੜੀ ਐਸਐਚਓ ਗੁਰਪ੍ਰੀਤ ਡੀਐਸਪੀ ਦਵਿੰਦਰ ਦੀ ਇੱਕ ਟੀਮਾਂ ਬਣਾਈਆਂ ਸੀ ਐਨਸੀਆਰ ਦੀਆਂ ਤੇ ਵੈਪਨ ਰਿਕਵਰ ਕਰਨ ਜਦੋਂ ਜਾ ਰਹੇ ਸੀਗੇ ਉੱਥੇ ਜਿਹੜਾ ਬੰਦਾ ਜਾ ਰਿਹਾ ਸੀਗਾ ਜਿਹੜਾ ਸੀਗਾ ਹਰਪ੍ਰੀਤ ਇਹਨੇ ਜਦੋਂ ਵੈਪਨ ਉੱਥੋਂ ਚੱਕਿਆ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਇਹਦੇ ਲੱਤ ਤੇ ਗੋਲੀ ਵਜੀ ਇਸ ਨੂੰ ਪਹਿਲੇ ਸਿਵਲ ਹਸਪੀਟਲ ਫਿਰ ਰਜਿੰਦਰਾ ਹਸਪੀਟਲ ਐਡਮਿਟ ਕਰਾਇਆ ਗਿਆ ਟੋਟਲ ਇਹਦੇ ਵਿੱਚ ਤਿੰਨ ਮੁਲਜ਼ਮ ਸੀਗੇ ਜਿਹੜਾ ਕਿ ਕੱਲ ਇੱਕ ਨਿਊਟਰਲਾਈਜ਼ ਹੋ ਗਿਆ ਦੋ ਸੀਗੇ ਇੱਕ ਰਵਿੰਦਰ ਸੀਗਾ ਇੱਕ ਹਰਪੀ ਸੀਗਾ ਉਹ ਉਹਨਾਂ ਦੀ ਅਰੈਸਟ ਕੀਤੀ ਗਈ ਤੇ ਮੌਕੇ ਤੇ ਜਿਹੜਾ ਦੇਸੀ ਆਪਣਾ ਬੱਤੀਬੌਰ ਦਾ ਪਿਸਟਲ ਰਿਕਵਰ ਕੀਤਾ ਗਿਆ ਨਾਲ ਤਿੰਨ ਲਾਈਵ ਕਾਟਰ ਜੀ ਰਿਕਵਰ ਕੀਤੇ ਗਏ ਤਾਂ ਫਰੋਤੀ ਕਿੰਨੀ ਮੰਗੀ ਸੀ ਇਹਦੀ ਫਰੋਤੀ ਇਹਨਾਂ ਨੇ ਪਹਿਲੇ ਕਰੋੜ ਰੁਪਏ ਮੰਗੀ ਸੀਗੀ ਤੇ ਇਸ ਕਰਕੇ ਫਿਰ ਬਾਅਦ ਚੋਂ 30 ਲੱਖ ਮੰਗ ਲਾਗੇ ਕਦੀ ਕਿੰਨਾ ਮੰਗ ਲਾਗੇ ਤੇ ਉਹ ਜਿਹੜੀ ਫਰੋਤੀ ਦਾ ਫੋਨ ਆ ਰਿਹਾ ਸੀਗਾ ਉਹ ਉਹਨਾਂ ਦੇ ਪੇਰੈਂਟਸ ਨੂੰ ਆ ਰਿਹਾ ਸੀਗਾ ਬਾਹਰਲੇ ਨੰਬਰ ਤੋਂ ਵਾਰੀ ਵਾਰੀ ਆ ਰਿਹਾ ਸੀਗਾ ਸੋ ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਔਰ ਪੰਜਾਬ ਸਰਕਾਰ ਡੀਜੀਪੀ ਸਾਹਿਬ ਨੇ ਵੀ ਪੂਰੀ ਪੁਲਿਸ ਪਾਰਟੀ ਨੂੰ 10 ਲੱਖ ਰੁਪਏ ਨਾਮ ਦਿੱਤਾ ਤੇ ਸਾਰਿਆਂ ਨੂੰ ਰਿਵਾਰਡ ਦਿੱਤੇ ਤੇ ਕਿਉਂਕਿ ਸਾਰੇ ਰੇਂਜ ਦੇ ਅਫਸਰਾਂ ਨੂੰ ਤੇ ਖੰਨਾ ਪੁਲਿਸ ਦੇ ਅਫਸਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਬੱਚੇ ਨੂੰ ਸਹੀ ਤਰ੍ਹਾਂ ਰਿਕਵਰ ਕਰਾ ਕੇ ਉਹਦੀ ਮਾਂ ਦੇ ਗੋਦੀ ਚ ਫੇਰ ਬਿਠਾਇਆ ਤੇ ਕੱਲ ਸਾਰਿਆਂ ਨੇ ਵੀ ਉਹ ਦੇਖਿਆ ਕਿ ਬੜਾ ਅੱਛਾ ਪੁਲਿਸ ਨੇ ਕੰਮ ਕੀਤਾ ਤੇ ਪੰਜਾਬ ਸਰਕਾਰ ਨੂੰ ਵੀ ਲੋਕਾਂ ਨੇ ਬੜਾ ਐਪਰੀਸ਼ੀਏਟ ਕੀਤਾ ਤੇ ਮਾਨਯੋਗ ਸੀਐਮ ਸਾਹਿਬ ਨੇ ਸਪੈਸ਼ਲੀ ਡੀਜੀ ਸਾਹਿਬ ਨੇ ਨਾਲ ਸਾਰੀ ਪੁਲਿਸ ਪਾਰਟੀ ਨੂੰ ਬੜਾ ਸ਼ਲਾਘਾਯੋਗ ਕੰਮ ਕਰਨ ਦਾ ਇਨਾਮ ਵੀ ਦਿੱਤਾ ਸਰ ਮਲਿਕੂਲ ਪੁਲਿਸ ਦਾ ਕਿੱਡਾ-ਕਿਡਾ ਟਾਸਕ ਸੀ ਬੱਚੇ ਨੂੰ ਬਚਾਉਣਾ ਤੇ ਬਾਕੀ ਪਹਿਲ ਕਦਮੀ ਕਰਨ ਜਦੋਂ ਦੱਸਿਆ ਤੁਹਾਨੂੰ ਸਾਡੇ ਏਰੀਆ ਚ ਇਹਨਾਂ ਦੇ ਫੁੱਟਪ੍ਰਿੰਟਸ ਆਏ ਤੇ ਉਦੋਂ ਹੀ ਅਸੀਂ ਅਲਰਟ ਕਰ ਕਰਤਾ ਸੀਗਾ ਤੇ ਬੜਾ ਇੱਕ ਸੈਂਸਿਟਿਵ ਆਪਰੇਸ਼ਨ ਸੀਗਾ ਕਿਉਂਕਿ ਬੱਚਾ ਸਹੀ ਸਲਾਮਤ ਉਹਨਾਂ ਦੇ ਪੇਰੈਂਟਸ ਨੂੰ ਹਵਾਲਾ ਕਰਨਾ ਬੜਾ ਵੱਡਾ ਇੱਕ ਟਾਸਕ ਹੁੰਦਾ ਹੈ ਕਿਉਂਕਿ ਬੱਚਾ 6-7 ਸਾਲ ਦਾ ਸੀਗਾ ਬੱਚੇ ਨੂੰ ਕੁਝ ਵੀ ਕਰ ਸਕਦੇ ਸੀਗੇ ਤੋਂ ਬੜਾ ਕੋਆਰਡੀਨੇਸ਼ਨ ਬੜਾ ਅੱਛਾ ਕੋਆਰਡੀਨੇਸ਼ਨ ਨਾਲ ਇੱਕ ਆਪਰੇਸ਼ਨ ਕੀਤਾ ਗਿਆ ਤੇ ਇਹਦੀ ਟੋਟਲ ਉੱਪਰੋਂ ਡੀਜੀਪੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀ ਡੀਆਈਜੀ ਰੇਂਜ ਕਰ ਰਹੇ ਸੀ ਤਿੰਨੋਂ ਐਸਐਸਪੀ ਬਾਕੀ ਅਫਸਰ ਸਾਰੇ ਕਰ ਰਹੇ ਸੀਗੇ ਤਰਾ ਕਿ ਉਸਤਾ ਸਰ ਉਹ ਜ਼ਖਮੀ ਵੀ ਹੈ ਜਖਮੀ ਜਿਹੜਾ ਇਨਕਾਊਂਟਰ ਦੇ ਲਾਤੇ ਗੋਲੀ ਵਜੀ ਹੈ ਜਿਹਨੂੰ ਜਿਹੜਾ ਰਾਤ ਜਿਹੜਾ ਹੋਇਆ ਇਨਕਾਊਂਟਰ ਉਹਦੇ ਵਿੱਚ ਲਾਤੇ ਗੋਲੀ ਵਜੀ ਉਹਨੂੰ ਰਜਿੰਦਰ ਹਸਪੀਟਲ ਦਾਖਲ ਕਰਾਇਆ ਗਿਆ ਸਰ ਆਪਣੇ ਵਿੱਚ ਜਵਾਨ ਜ਼ਖਮੀ ਹੋਏ ਸੀ ਜੀ ਉਹਨਾਂ ਦੀ ਹਾਲਤ ਬਾਰੇ ਉਹ ਪਟਿਆਲਾ ਪੁਲਿਸ ਦੇ ਜਦੋਂ ਇਨਕਾਊਂਟਰ ਹੋਇਆ ਸੀ ਉਹਨਾਂ ਦੇ ਜਵਾਨ ਨਾਲ ਪੁਲਿਸ ਦੇ ਸਾਡੇ ਮੁਲਾਜ਼ਮ ਜਿਹੜੇ ਜ਼ਖਮੀ ਹੋਏ ਸੀ ਉਹਨੂੰ ਠੀਕ ਨੇ ਆਊਟ ਆਫ ਡੇਂਜਰ ਨੇ ਤੇ ਉਹਨਾਂ ਦਾ ਇਲਾਜ ਚੱਲ ਰਿਹਾ ਸਰ ਇਹ ਕਹਿ ਸਕਦੇ ਆ ਕਿ ਦੋ ਇਨਕਾਊਂਟਰ ਹੋਏ ਸਰ ਇੱਕ ਪਹਿਲਾ ਇੱਕ ਦੂਸਰਾ ਹਾਂ ਇਹਦੇ ਵਿੱਚ ਟੋਟਲ ਦੋ ਇਨਕਾਊਂਟਰ ਹੋਏ ਆ ਇੱਕ ਬੰਦਾ ਟੋ ਸਰ ਜਿਹੜੇ ਲੋਕ ਸੌਖਾ ਤਰੀਕਾ ਲੱਭਦੇ ਨੇ ਜਿਸ ਤਰ੍ਹਾਂ ਫਰੋਤੀ ਮੰਗ ਕੇ ਆਪਣੇ ਸਰਦ ਨੂੰ ਕੀ ਤੁਸੀਂ ਸੋ ਇਹ ਇੱਕ ਮੈਸੇਜ ਹੈ ਪੰਜਾਬ ਸਰਕਾਰ ਵੱਲੋਂ ਵੀ ਤੇ ਪੁਲਿਸ ਵੱਲੋਂ ਵੀ ਕੋਈ ਵੀ ਪੰਜਾਬ ਦੇ ਵਿੱਚ ਕੋਈ ਵੀ ਇਦਾਂ ਦਾ ਫਰੋਤੀਆਂ ਦਾ ਕੰਮ ਨਹੀਂ ਚੱਲੂਗਾ ਜੇ ਚੱਲੂਗਾ ਤੇ ਉਹਨਾਂ ਦਾ ਮਾੜਾ ਹਸ਼ਰ ਹੋਊਗਾ ਉਹ ਨਿਊਟਰਲਾਈਜ਼ ਕੀਤੇ ਜਾਣਗੇ ਇਸ ਕਰਕੇ ਚੰਗੇ ਕੰਮ ਕਰੋ ਇਸ ਕੰਮਾਂ 'ਚ ਕੁਛ ਨਹੀਂ ਪਿਆ ਸਾਰਿਆਂ ਨੇ ਦੇਖਿਆ ਤੇ ਨਾਲ-ਨਾਲ ਮੈਂ ਵੀ ਕਹਿਣਾ ਚਾਹਣਾ ਨਸ਼ਿਆਂ ਤੋਂ ਵੀ ਬਾਹਰ ਆਓ ਕਿਉਂਕਿ ਨਸ਼ਿਆਂ ਦੇ ਖਿਲਾਫ ਵੀ ਬੜਾ ਸਖਤ ਐਕਸ਼ਨ ਚੱਲ ਰਿਹਾ ਸਰ ਕੋਈ ਕ੍ਰਿਮੀਨਲ ਰਿਕਾਰਡ ਹੈ ਨਾ ਇਹਨਾਂ ਦਾ ਇਹਨਾਂ ਦਾ ਹਜੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਅਸੀਂ ਚੈੱਕ ਕਰ ਰਹੇ ਹਾਂ ਕਿਉਂਕਿ ਹਜੇ ਜਿੰਨੇ ਦੀ ਅਰੈਸਟ ਪਈ ਹੈ ਉਹਨਾਂ ਤੋਂ ਡਿਟੇਲ ਚ ਜਦੋਂ ਰਿਮਾਂਡ ਤੇ ਲਵਾਂਗੇ ਪੁੱਛ ਕੇ ਉਸ ਤੋਂ ਬਾਅਦ ਹੀ ਡਿਟੇਲ ਪਤਾ ਲੱਗੂਗੀ ਕੈਨੇਡਾ ਤੋਂ ਕਿੰਨਾ ਸਮਾਂ ਪਹਿਲਾਂ ਆਇਆ ਸੀ ਇਹ ਜਿਹੜਾ ਬੰਦਾ ਤੇ ਥੋੜੀ ਦੇਰੀ ਉਹਨਾਂ ਦੇ ਪਿੰਡ 'ਚ ਰਹਿੰਦਾ ਸੀ ਥੋੜੀ ਦੇਰ ਪਹਿਲਾਂ ਹੀ ਆਇਆ ਸੀ ਕੈਨੇਡਾ ਤੋਂ ਸਰ ਨੰਬਰ ਕਿਹੜੇ ਲਿੰਕ ਕਰਦੇ ਸੀਗੇ ਮੋਬਾਈਲ ਨੰਬਰ ਇਹ ਬਾਹਰਲੇ ਹੀ ਨੰਬਰ ਯੂਜ਼ ਕਰ ਰਹੇ ਸੀਗੇ ਪਲੱਸ 1 ਤੋਂ ਜਿਹੜੇ ਹੁੰਦੇ ਇੰਟਰਨੈਸ਼ਨ ਉਹ ਹੁਣ ਅਸੀਂ ਡਿਟੇਲ ਚ ਪੁੱਛਗਿਛ ਕਰਾਂਗੇ ਕਿਉਂਕਿ ਉਹ ਜਦੋਂ ਰਾਤ ਕੱਲ ਤਾਂ ਜਿਹੜਾ ਆਪਰੇਸ਼ਨ ਹੋਇਆ ਨਿਊਟਰਲਾਈਜ਼ ਹੀ ਹੋ ਗਿਆ ਤੇ ਬਾਕੀ ਹੁਣ ਇਹਨਾਂ ਤੋਂ ਰਿਮਾਂਡ ਤੋਂ ਪੁੱਛਗਿਛ ਕਰਾਂਗੇ